ਸ਼੍ਰੀ ਅਕਾਲ ਜੀ। ਇਸ ਵਾਰੀ ਜਿਹੜਾ ਹੈਗਾ ਅਸੀਂ ਡੈਂਗੀ ਵਾਸਤੇ ਪਹਿਲਾਂ ਐਡਵਾਂਸ ਤਿਆਰੀ ਕੀਤੀ ਸੀ ਔਰ ਅਸੀਂ ਟੈਸਟਿੰਗ ਵੀ ਵਧਾਈ ਆ ਔਰ ਬਾਕੀ ਜਿੰਨੀਆਂ ਸਾਰੀਆਂ ਸਾਡੀਆਂ ਉਹਦੀ ਰੋਕਥਾਮ ਵਾਸਤੇ ਜੋ ਮੈਯਰਸ ਚਾਹੀਦੀਆਂ ਹੁੰਦੀਆਂ, ਉਹਨਾਂ ਦੇ ਵਾਸਤੇ ਵੀ ਅਸੀਂ ਜ਼ਿਆਦਾ ਐਲੈਬੋਰੇਟ ਅਰੇਂਜਮੈਂਟ ਕੀਤਾ ਸੀ। ਇਸ ਵਾਰੀ ਅਸੀਂ 53,782 ਟੈਸਟ ਕੀਤੇ ਆ, ਜਿਹਦੇ ਚੋਂ 2625, ਇਹ 26 ਅਕਤੂਬਰ ਤੱਕ ਦੀ ਫਿਗਰਸ ਹੈ। ਔਰ ਜੇ ਮੈਂ ਗੱਲ ਕਰਾਂ 2023 ਜਦੋਂ, ਉਦੋਂ ਵੀ ਹੜ੍ਹ ਆਏ ਸੀ, ਇਸ ਵਾਰੀ ਵੀ ਹੜ੍ਹ ਆਏ ਆ, ਬਾਰਿਸ਼ਾਂ ਇਸ ਵਾਰੀ ਉਸ ਤੋਂ ਵੀ ਜ਼ਿਆਦਾ ਹੋਈਆਂ ਅਤੇ ਉਦੋਂ 45,600 ਟੈਸਟ ਕੀਤੇ ਸੀ ਅਤੇ ਉਹਦੇ ਵਿੱਚੋਂ ਜਿਹੜਾ ਹੈਗਾ 8611, ਸੋ 8611 23 ਦੇ ਵਿੱਚ ਅਤੇ ਇਸ ਵਾਰੀ 2625, ਇਹ ਤਕਰੀਬਨ ਤਕਰੀਬਨ 70%, 70-75% ਸਾਡੇ ਇਸ ਵਾਰੀ ਕੇਸਸ ਘੱਟ ਹੈ। ਬਟ ਇਹਦੇ ਵਿੱਚ ਇਸੇ ਤਰ੍ਹਾਂ ਚਿਕਨਗੁਨੀਆ ਦੇ ਵਿੱਚ ਜਿਹੜੇ 307 ਕੇਸਸ ਆਏ ਇਸ ਵਾਰੀ, 2023 ਦੇ ਵਿੱਚ 1048 ਸੀ, ਉਹਦੇ ਵਿੱਚ ਵੀ 70% ਰਿਡਕਸ਼ਨ ਹੈਗੀ ਆ। ਲੇਕਿਨ ਜਿਹੜੀ ਚਿੰਤਾ ਵਾਲੀ ਗੱਲ ਹੈ, ਜਿਹੜੀ ਸਾਡੇ ਵਾਸਤੇ ਇੱਕ ਮੈਟਰ ਆਫ ਕੰਸਰਨ ਹੈ ਕਿ ਹੁਣ ਪਿਛਲੇ 2 ਮਹੀਨੇ ਤੋਂ ਥੋੜ੍ਹੇ ਜਿਹੇ ਕੇਸਸ ਵਧਣੇ ਸ਼ੁਰੂ ਹੋਏ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਮਹੀਨੇ ਦੀ ਗੱਲ ਹੈ, ਸਰਦੀ ਜ਼ਿਆਦਾ ਹੋ ਜਾਣੀ ਹੈ, ਫਿਰ ਮੱਛਰਾਂ ਦੀ ਜਿਹੜੀ ਬਰੀਡਿੰਗ ਬੰਦ ਹੋ ਜਾਣੀ ਹੈ। ਅਤੇ ਆਪਾਂ ਸਾਰਿਆਂ ਨੂੰ, ਤੁਹਾਡੇ ਕੋਲ ਸਾਡੇ ਵਰਕਰਸ ਆਉਂਦੇ ਆ, ਜਿੱਥੇ ਵੀ ਕਿਤੇ ਫੀਵਰ ਦਾ ਕੇਸ ਹੈ, ਜਾ ਕੇ ਤੁਹਾਡੇ ਨੇੜੇ ਮੁਹੱਲਾ ਕਲੀਨਿਕ ਦੇ ਵਿੱਚ ਜਾਂ ਜਿਹੜਾ ਵੀ ਹਸਪਤਾਲ, ਉੱਥੇ ਜਾ ਕੇ ਟੈਸਟ ਜ਼ਰੂਰ ਕਰਾਓ ਔਰ ਸਾਡੇ ਸਿਹਤ ਮਹਿਕਮੇ ਨੂੰ ਇਨਫੋਰਮ ਕਰੋ। ਸਾਡੇ ਬੰਦੇ ਆਉਣਗੇ, ਤੁਹਾਡੇ ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ, ਪੂਰੇ ਦੇ ਵਿੱਚ ਫੀਵਰ ਸਰਵੇ ਕਰਨਗੇ, ਇਕੱਲੇ ਇਕੱਲੇ ਘਰ ਜਾ ਕੇ ਪੁੱਛਣਗੇ। ਜਿਨ੍ਹਾਂ ਨੂੰ ਬੁਖਾਰ ਹੋਏਗਾ, ਉਹਨਾਂ ਦਾ ਡੈਂਗੀ ਦਾ ਟੈਸਟ ਹੋਏਗਾ। ਇਹਦੇ ਨਾਲ ਨਾਲ ਸਾਰੇ ਪਿੰਡ ਦੇ ਵਿੱਚ, ਮੁਹੱਲੇ ਦੇ ਵਿੱਚ ਫਿਊਮੀਗੇਸ਼ਨ ਹੋਏਗੀ ਔਰ ਐਂਟੀ ਲਾਰਵਲ ਸਪਰੇਅ ਹੋਏਗਾ। ਅਤੇ ਤੁਸੀਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਉਹ ਦੇਖਣਾ ਵੀ ਤੁਹਾਡੇ ਘਰ ਦੇ ਵਿੱਚ ਜਿਹੜਾ ਕੂਲਰ ਹੈ, ਜਿਹੜਾ ਠੰਡੀ ਹਵਾ ਵਾਲਾ, ਉਹਦੇ 'ਚ ਅੱਜ ਕੱਲ੍ਹ ਪਾਣੀ ਪਾਉਣ ਦੀ ਲੋੜ ਨਹੀਂ ਹੈ, ਉਹਨੂੰ ਸੁੱਕਾ ਰੱਖੋ। ਜਿਹੜੀ ਫਰਿੱਜ ਹੈਗਾ ਕੋਈ ਪੁਰਾਣਾ, ਉਹਦੇ ਨੀਚੇ ਟਰੇ ਆ, ਉਹਨੂੰ ਸੁਕਾ ਦਿਓ। ਜੇ ਤੁਸੀਂ ਆਪਣੇ ਪੀਣ ਲਈ ਜਾਂ ਕੰਸਟਰਕਸ਼ਨ ਵਾਸਤੇ ਕਿਤੇ ਪਾਣੀ ਸਟੋਰ ਕਰਦੇ ਹੋ ਜਾਂ ਪੰਛੀਆਂ ਵਾਸਤੇ, ਕੁੱਤਿਆਂ ਵਾਸਤੇ ਜਾਂ ਹੋਰ ਮਵੇਸ਼ੀਆਂ ਵਾਸਤੇ ਕੋਈ ਡਰਮ ਰੱਖਿਆ ਹੋਇਆ ਘਰ ਦੇ ਬਾਹਰ ਜਾਂ ਗਲੀ ਦੇ ਵਿੱਚ, ਤਾਂ ਉਹਨੂੰ ਵੀ ਹਫ਼ਤੇ ਵਿੱਚ ਇੱਕ ਵਾਰੀ ਖਾਲੀ ਕਰ ਦਿਓ। ਅਤੇ ਜਿਹੜਾ ਤੁਸੀਂ ਆਪਣੇ ਪੀਣ ਲਈ ਰੱਖਣਾ ਪਾਣੀ, ਉਹਨੂੰ ਢੱਕ ਕੇ ਰੱਖੋ ਤਾਂ ਕਿ ਉਹਦੇ 'ਚ ਮੱਛਰ ਵਗੈਰਾ ਬਰੀਡਿੰਗ ਨਾ ਕਰਨ। ਛੱਤ 'ਤੇ ਜਿਹੜੀ ਟੈਂਕੀ ਆ, ਉਹ ਵੀ, ਉਹਦੇ ਉੱਤੇ ਵੀ ਢੱਕਣ ਲੱਗਿਆ ਹੋਣਾ ਚਾਹੀਦਾ। ਸੋ ਇਹ ਜੇ ਗੱਲਾਂ ਦਾ ਧਿਆਨ ਰੱਖੋਗੇ ਤਾਂ ਆਪਾਂ ਬਹੁਤ ਸਾਰੀਆਂ ਜਿਹੜੀਆਂ ਵੱਡੀਆਂ ਮੁਸੀਬਤਾਂ ਤੋਂ ਬਚ ਜਾਂਗੇ। ਅਤੇ ਇਸ ਜਿਹੜਾ ਸਿਹਤ ਮਹਿਕਮਾ ਔਰ ਇਹਦੇ ਨਾਲ ਸਾਰੇ ਮਹਿਕਮੇ ਮਿਲ ਕੇ, ਜਿਹਦੇ ਨਾਲ ਜਿਹੜੇ urban local bodies, municipal committees, municipal corporation, ਇਸੇ ਤਰ੍ਹਾਂ ਗ੍ਰਾਮ ਪੰਚਾਇਤਾਂ, ਜਿਹੜੇ ਨਰੇਗਾ ਦੇ ਸਹਾਇਕ ਹੈ, ਸੈਨੀਟਰੀ ਵਰਕਰਸ ਹੈ, ਉਹ ਸਿਹਤ ਕਰਮਚਾਰੀਆਂ ਦੇ ਨਾਲ, MPHW ਮੇਲ ਦੇ ਨਾਲ ਔਰ ਆਸ਼ਾ ਵਰਕਰਸ ਦੇ ਨਾਲ ਮਿਲ ਕੇ ਨਰਸਿੰਗ ਸਟੂਡੈਂਟਸ ਜਾ ਕੇ ਡੋਰ ਟੂ ਡੋਰ ਚੈੱਕ ਕਰਦੇ ਆ। ਅਸੀਂ 1 ਕਰੋੜ 10 ਲੱਖ ਘਰਾਂ ਵਿੱਚ ਚੈੱਕ ਕੀਤਾ, ਜਿੱਥੇ ਸਾਨੂੰ 60,000 ਘਰਾਂ ਦੇ ਵਿੱਚੋਂ ਲਾਰਵਾ ਮਿਲਿਆ, ਉਹਨੂੰ ਡਿਸਟਰੋਏ ਕੀਤਾ। ਇਸੇ ਤਰ੍ਹਾਂ ਸਾਨੂੰ 70-75 ਹਜ਼ਾਰ ਜਿਹੜੇ ਕੰਟੇਨਰਸ ਹੈ, ਉਹ ਜਿੱਥੇ ਵਰਕਸ਼ਾਪਾਂ ਦੇ ਵਿੱਚ, ਜਿੱਥੇ ਲੋਕ ਟਾਇਰਾਂ ਨੂੰ ਪੈਂਚਰ ਲਾਉਂਦੇ ਆ, ਉਹ ਪਾਣੀ ਭਰ ਕੇ ਰੱਖਿਆ ਹੁੰਦਾ ਉਹਨਾਂ ਨੇ ਕੰਸਟਰਕਸ਼ਨ ਸਾਈਟਸ ਦੇ ਉੱਤੇ, ਹੋਰ ਬਹੁਤ ਸਾਰੀਆਂ ਜਿਹੜੀਆਂ ਫੈਕਟਰੀਜ਼ ਹੈ, ਵਰਕਸ਼ਾਪਾਂ ਦੇ ਵਿੱਚ ਜਿਹੜਾ ਹੈਗਾ ਸਾਨੂੰ ਇਸੇ ਤਰ੍ਹਾਂ ਉੱਥੇ 70-75 ਹਜ਼ਾਰ ਜਗ੍ਹਾ 'ਤੇ ਲਾਰਵਾ ਮਿਲਿਆ ਅਤੇ ਆਪਾਂ ਕੋਸ਼ਿਸ਼ ਕਰੀਏ ਕਿ ਉਹਨੂੰ ਜਿਹੜਾ ਪਾਣੀ ਆ ਉਹਨੂੰ ਇੱਕ ਵਾਰੀ ਡਰੇਨ ਕਰਕੇ ਸੁਕਾ ਕੇ ਦੁਬਾਰਾ ਤਾਜ਼ਾ ਪਾਣੀ ਭਰ ਦਈਏ, ਫਿਰ ਉਹ ਮੱਛਰ ਦੀ ਬਰੀਡਿੰਗ ਨਹੀਂ ਹੁੰਦੀ। ਆਪਾਂ ਹਰ ਸ਼ੁੱਕਰਵਾਰ ਨੂੰ ਜ਼ਰੂਰ ਕਰੀਏ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਹੱਲਾ ਬੋਲ ਜਿਹੜਾ ਅਸੀਂ ਕਰਦੇ ਹਾਂ ਉਹਦਾ ਹਿੱਸਾ ਬਣੋ। ਅਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਦੇ ਵਿੱਚ ਤੁਸੀਂ ਆਪਣਾ ਸਹਿਯੋਗ ਦਿਓ ਤਾਂ ਕਿ ਆਪਾਂ ਜਿਹੜਾ ਹੈਗਾ ਉਹ ਡੈਂਗੀ, ਚਿਕਨਗੁਨੀਆ, ਕਈ ਵਾਰੀ ਹੈਮਰੇਜਿਕ ਹੋ ਜਾਂਦਾ। ਜਦੋਂ ਡੈਂਗੀ ਸੀਰੀਅਸ ਕਦੋਂ ਆ? ਜੇ ਤੁਹਾਡੇ ਮਸੂੜਿਆਂ ਤੋਂ ਜਾਂ ਤੁਹਾਡੇ ਨੱਕ ਦੇ ਉੱਤੋਂ ਕਿਤੋਂ ਵੀ ਸਰੀਰ ਦੇ ਵਿੱਚੋਂ ਖੂਨ ਵਗਣ ਲੱਗ ਜਾਏ, ਉਲਟੀ ਦੇ ਵਿੱਚ ਖੂਨ ਆ ਜੇ, ਜਾਂ ਤੁਹਾਨੂੰ ਜਿਹੜਾ ਹੈਗਾ ਉਹ ਦਿਲ ਬਹੁਤ ਜ਼ਿਆਦਾ ਧੜਕਣ ਲੱਗ ਜੇ ਔਰ ਪਲਸ ਵੀਕ ਹੋ ਜਾਏ, ਬੁਖਾਰ ਤੇਜ਼ ਹੋਵੇ, ਤਾਂ ਉਸੇ ਵੇਲੇ ਜਾ ਕੇ ਹਸਪਤਾਲ ਜਾ ਕੇ ਨੀਅਰੈਸਟ ਹਸਪਤਾਲ ਚਲੇ ਜਾਣਾ। ਸਾਡੇ ਕੋਲ ਪੂਰਾ ਬੰਦੋਬਸਤ ਹੈ, ਬੈੱਡਸ ਹੈ, ਬਲੱਡ ਦਾ ਅਰੇਂਜ ਕੀਤਾ ਹੋਇਆ, ਪਲੇਟਲੈਟਸ ਹੈਗੀਆਂ, ਸਿੰਗਲ ਡੋਨਰ ਪਲੇਟਲੈਟ ਕਿਟਸ ਹੈਗੀਆਂ ਜੋ ਕਿ ਬਹੁਤ ਮਹਿੰਗੀਆਂ ਹੁੰਦੀਆਂ। ਸਾਡੇ ਕੋਲ ਸਰਕਾਰੀ ਹਸਪਤਾਲ 'ਚ ਸਾਰਾ ਬੰਦੋਬਸਤ ਹੈ। ਸੋ ਕਿਸੇ ਕਿਸਮ ਦੀ ਵੀ ਅਣਗਹਿਲੀ ਨਹੀਂ ਕਰਨੀ ਆਪਾਂ, ਦੇਰੀ ਨਹੀਂ ਕਰਨੀ ਆਪਾਂ। ਜੇ ਬੁਖਾਰ ਹੈ ਤਾਂ ਤੁਰੰਤ ਜਾ ਕੇ ਟੈਸਟ ਕਰੋ। ਸਾਡੀਆਂ ਟੀਮਾਂ ਆ ਕੇ ਉਸੇ ਵੇਲੇ ਸਾਰੇ ਪਿੰਡ ਦੇ ਵਿੱਚ ਫੀਵਰ ਸਰਵੇ ਕਰਨਗੀਆਂ, ਸਪਰੇਅ ਕਰਨਗੀਆਂ, ਫਿਊਮੀਗੇਸ਼ਨ ਕਰਨਗੀਆਂ, ਘਰ ਘਰ ਜਾ ਕੇ ਲੋਕਾਂ ਦਾ ਹਾਲ ਪੁੱਛਣਗੀਆਂ। ਅਤੇ ਸਾਡੇ ਨਾਲ ਸਿਹਤ ਮਹਿਕਮੇ ਨਾਲ ਸਹਿਯੋਗ ਕਰੋ ਅਤੇ ਡੇਂਗੂ ਦੇ ਉੱਤੇ ਕਾਬੂ ਪਾਉਣ ਵਿੱਚ ਆਪਣਾ ਯੋਗਦਾਨ ਪਾਓ। ਬਹੁਤ ਬਹੁਤ ਧੰਨਵਾਦ ਜੀ।